ਵੱਡੀ ਖਰਾੜੀ ਪਟਾੜਾ ਤੋਂ ਸਾਹਮਣੇ ਆ ਰਹੀ ਹੈ ਜਿੱਥੇ ਅਚਾਨਕ ਮੇਲੇ ਦੇ ਵਿੱਚ ਹੱਸਦੇ ਖੇਡਦੇ ਮੇਲੇ ਦੇ ਵਿੱਚ ਜਿਹੜਾ ਵੱਡਾ ਚਿੰਡੋਲਾ ਟੁੱਟ ਜਾਂਦਾ ਜਿੰਦੂ ਟੁੱਟਣ ਦੇ ਕਾਰਨ ਨਹੀਂ ਇਹ ਕੀ ਕਰ ਰਿਹਾ ਜੀ ਇਹ ਜੇ ਕੁਮਾਰ ਸਭਾ ਗਰਾਊਂਡ ਦੇ ਵਿੱਚ ਇੱਕ ਮੇਲਾ ਚੱਲ ਰਿਹਾ ਜਿਹਦੇ ਵਿੱਚ ਸਾਨੂੰ ਇਹਨਾਂ ਇਨਫੋਰਮੇਸ਼ਨ ਆਈ ਜਿਵੇਂ ਛੁੱਲੇ ਦੇ ਵਿੱਚ ਦਿੱਕਤ ਆਈ ਹੈ ਤੇ ਉਹਦੇ ਕਰਕੇ ਦੋ ਲੇਡੀਜ਼ ਨੂੰ ਸੱਟ ਵੱਜੀ ਹੈ ਤੇ ਉਹਨੂੰ ਚੀਜ਼ ਨੂੰ ਤੇ ਮੌਕੇ ਤੇ ਆਏ ਹੈ ਵੈਰੀਫਾਈ ਕਰ ਰਹੇ ਇਹ ਹਾਲਾਤ ਨੇ ਲੇਡੀ ਕਿੰਨੇ ਜਣੇ ਸੀ ਜਿਨ੍ਹਾਂ ਸੱਟ ਵੱਜੀ ਐ ਦੋ ਲੇਡੀਜ਼ ਤੇ ਹੁਣ ਤੱਕ ਜੋ ਸਾਹਮਣੇ ਆਈ ਐ ਚੀਜ਼ ਜੀ ਦੋ ਲੇਡੀ ਦੇ ਸੱਟਾਂ ਵੱਜੀਆਂ ਨੇ ਵਰਦਮਨ ਹਸਪੀਟਲ ਦੇ ਵਿੱਚ ਹੈਗੇ ਆ ਉਹ ਕਾਰਨ ਕੀ ਦਿੰਦੇ ਹੋ ਤੁਹਾਨੂੰ ਕੋਈ ਫਿਰ ਹਾਲ ਤੱਕ ਤਾਂ ਨਹੀਂ ਐ ਮੈਂਦੇ ਬਾਰੇ ਕਮੈਂਟ ਕਰ ਸਕਦਾ ਮੈਂ ਮੌਕੇ ਤੇ ਪਹੁੰਚ ਨਹੀਂ ਤੋੜੀ ਜਿਹੜਾ ਮੇਲਾ ਹੈਗੇ ਤੇ ਉੱਪਰ ਐਨਓਸੀ ਸਾਰੀ ਲਿਖੀ ਆ ਪਈ ਇਹਨਾਂ ਨੇ ਪਰਮਿਸ਼ਨਸ ਹੈਗੀਆਂ ਨਾ ਕੋਈ ਇਸ ਚੀਜ਼ ਸਾਰੀਆਂ ਚੀਜ਼ਾਂ ਵੈਰੀਫਾਈ ਹੋਣਗੀਆਂ ਸੇਫਟੀ ਇੱਕ ਮਿੰਟਸ ਲਈ ਨਜ਼ਰ ਆ ਰਹੇ ਜੀ ਕਿਤੇ ਤੋਂ ਫਾਇਰ ਪੋਲੀਟਿਕ ਸੇਫਟੀ ਇੱਕ ਮੈਨੂੰ ਲੱਗੂ ਮੈਂ ਮੌਕੇ ਤੇ ਪਹੁੰਚਿਆ ਹੀ ਹਾਂ ਜਿਵੇਂ ਵ ਸਕੋ ਮੈਨੇਜਮੈਂਟ ਦਾ ਜਿਹੜਾ ਉਰੇ ਹੈਗਾ ਤੁਹਾਨੂੰ ਕੋਈ ਮਿਲੇ ਨਹੀਂ ਕੋਈ ਉਰੇ ਦਿਖੇ ਨਹੀਂ ਰਹੀ ਜੀ ਮੈਨੇਜਮੈਂਟ ਦਾ ਮੈਨੇਜਮੈਂਟ ਨਾਲ ਕੰਟੈਕਟ ਕਰ ਰਹੇ ਆ ਆ ਰਹੇ ਆ ਕਿਸ ਤਰੀਕੀ ਦੀ ਕਾਰਵਾਈ ਕੀਤੀ ਮੌਕੇ ਤੇ ਪਹੁੰਚੇ ਹੋ ਕੀ ਕਾਰਨ ਹੈ ਕੀ ਮਾਮਲਾ ਹੈ ਉਰੇ ਸਰ ਮੈਂ ਅਰਜਿੰਦਰ ਕੁਸ਼ਲ ਫਾਇਰ ਸਟੇਸ਼ਨ ਅਫੀਸਰ ਇੰਚਾਰਜ ਪਟਿਆਲਾ ਤੇ ਸਾਨੂੰ ਸੂਚਨਾ ਮਿਲੀ ਸੀ ਕਿਸਦਾ ਵੀ ਉਰੇ ਕੋਈ ਇਨਸੀਡੈਂਟ ਹੋਇਆ ਤਾਂ ਸਾਡੇ ਆਫਿਸ ਦਾ ਸੂਚਨਾ ਨਹੀਂ ਮਿਲੀ ਪਰ ਮੈਨੂੰ ਕਿਸੇ ਤੋਂ ਸੂਚਨਾ ਮਿਲੀ ਸੀ ਅਸੀਂ ਤੁਰੰਤ ਫਿਰ ਵੀ ਮੈਂ ਆਪਣੀ ਟੀਮ ਦੇ ਨਾਲ ਉਰੇ ਮੌਕੇ ਤੇ ਪਹੁੰਚੇ ਆ ਉਸ ਮੌਕੇ ਤੇ ਸਾਨੂੰ ਜਿਹੜਾ ਪਤਾ ਲੱਗਿਆ ਵੀ ਕੋਈ ਚੁੱਲਾ ਇਹਨਾਂ ਦਾ ਡੈਮੇਜ ਹੋਇਆ ਉਹਦੇ ਵਿੱਚ ਦੋ ਜਾਂ ਪਤਨ ਤਿੰਨ ਲੇਡੀਆਂ ਐ ਜਿਹੜੀਆਂ ਇੰਜਰਡ ਹੋਈਆਂ ਤੇ ਉਹਨਾਂ ਨੂੰ ਵਰਦਵਾਨ ਹਸਪੀਟਲ ਚ ਲਿਜਾਇਆ ਗਿਆ ਸਾਡੇ ਆਣ ਤੋਂ ਪਹਿਲਾਂ ਹੀ ਉਹ ਲਿਜਾਇਆ ਜਾ ਚੁੱਕੇ ਸੀ ਸੁਰੱਖਿਆ ਦੇ ਇੰਤਜ਼ਾਮ ਪੁਲਿਸ ਵਿਭਾਗ ਵੱਲੋਂ ਕੀਤੇ ਜਾਂਦੇ ਆ ਜੀ ਸਰ ਕਰਵਾਏ ਜਾਂਦੇ ਆ ਉਹ ਪੂਰੇ ਨਹੀਂ ਜੀ ਸਰ ਆਲੋ ਦੇਖੋ 100% ਤਾਂ ਪੂਰੇ ਨਹੀਂ ਹੁੰਦੇ ਇਹ ਵੀ ਆਲਮੋਸਟ ਪੂਰੇ ਆ ਜੀ ਸਰ ਸਰ ਇਹ ਕੀ ਹੋਇਆ ਮਤਲਬ 100% ਸਰ 100% ਦੀ ਇਸ ਤਰ੍ਹਾਂ ਮਤਲਬ ਹੁੰਦਾ ਕਈ ਵਾਰੀ ਕੋਈ ਇਕੁਪਮੈਂਟ ਰਹਿ ਜਾਂਦਾ ਤਾਂ ਅਸੀਂ ਉਹਨਾਂ ਨੂੰ ਦੱਸਤਾ ਸੀਗਾ ਸਵੇਰੇ ਵੀ ਤੁਹਾਡੇ ਤੁਹਾਡੇ ਐਕਸਟਿੰਗੂਇਸ਼ਰ ਘੱਟ ਲੱਗੇ ਹੋਏ ਆ ਤਾਂ ਉਹ ਅੱਜ ਕੁ ਪ੍ਰੋਵਾਈਡ ਕਰਾਉਣੇ ਸੀ ਉਹਨਾਂ ਨੇ ਸਰ ਚੂਲਿਆਂ ਵਾਸਤੇ ਐਕਸਟਿੰਗੂਇਸ਼ਰ ਦੀ ਲੋੜ ਨਹੀਂ ਪੈਂਦੀ ਸਾਡੀ ਜਿਹੜੀ ਫਾਇਰ ਨਾਰਮਸ ਹੈ ਜਿਹੜੇ ਫੂਡ ਸਟਾਲਸ ਹੈ ਜਾਂ ਜਿੱਥੇ ਜਨਸੈਟ ਹੈ ਉੱਥੇ ਅਸੀਂ ਐਕਸਟਿੰਗੂਇਸ਼ਰ ਇੰਸਟਾਲ ਕਰਵਾ ਦਨੇ ਆ ਜਾਂ ਗੇਟ ਤੇ ਇੰਸਟਾਲ ਕਰਵਾ ਦਨੇ ਆ ਸਰ ਮੇਰੀ ਮੈਂ ਉਰੇ ਪਹੁੰਚਿਆ ਤਾਂ ਕਿਸੇ ਪ੍ਰਬੰਧਕ ਨਾਲ ਮੁਲਾਕਾਤ ਨਹੀਂ ਹੋਈ ਨੇ ਹਲਦਾ ਕੋਈ ਨਹੀਂ ਸਾਡੇ ਵੱਲ ਪਰਮਿਸ਼ਨ ਦਿੱਤੀ ਸੀ ਸਰ ਬਿਲਕੁਲ ਪਰਮਿਸ਼ਨ ਦਿੱਤੀ ਹੋਈ ਸੀ ਤੇ ਸਰ ਜਿਹੜੇ ਉਹ ਸਿਲੰਡਰ ਲਗਾਏ ਜਾਂਦੇ ਆ ਜਿਹੜੇ ਅੱਗ ਲੱਗ ਜੇ ਤੇ ਉਹ ਨਾਲ ਦੀ ਨਾਲ ਅੱਗ ਬੁਝਾ ਦਿੰਦੇ ਆ ਉਹ ਘੱਟ ਦੀ ਖਰੇ ਹੈ ਜੀ ਇੱਥੇ ਸਰ ਦੇਖੋ ਨੋਰਮਸ ਦੇ ਮਤਾਬਕ ਪੂਰੇ ਹੈਗੇ ਇਹਨਾਂ ਕੋਲ ਥੋੜੇ ਜਿਹਾ ਘੱਟ ਸੀ ਜਿਹੜੇ ਮੈਂ ਸਵੇਰੇ ਇਹਨਾਂ ਨੂੰ ਕਹਿ ਕੇ ਗਿਆ ਵੀ ਉਹ ਘੱਟ ਲੱਗੇ ਮੈਨੂੰ ਵੀ ਘੱਟ ਲੱਗੇ ਸੀ ਮੈਂ ਉਹਨਾਂ ਨੂੰ ਸਵੇਰੇ ਕਹਿਤਾ ਸੀ ਵੀ ਉਹ ਪੂਰੇ ਕਰ ਦਿਓ ਸਰ ਨੰਬਰਸ ਨੰਬਰਸ ਨਹੀਂ ਹੁੰਦੇ ਕਈ ਵਾਰੀ ਦੇਖੋ ਸੁਣੋ ਸਟਾਲ ਦੇ ਹਿਸਾਬ ਨਾਲ ਘੱਟ ਵੱਤ ਸਕਦੇ ਆ ਗਿਣਤੀ ਕੋਈ ਪੱਕੀ ਗਿਣਤੀ ਨਹੀਂ ਹੁੰਦੀ ਸਰ ਮੇਲਾ ਲੱਗਿਆ ਕਿੰਨੇ ਹੋਣੇ ਚਾਹੀਏ ਸਰ ਅਪਰੋਕਸੀਮੇਟ ਦੇਖੋ ਫੂਡ ਸਟਾਲਸ ਇਹਨਾਂ ਦੇ 4-5 ਫੂਡ ਸਟਾਲਸ ਹੈਗੇ ਆ 5-6 ਫੂਡ ਸਟਾਲ ਹੈ ਤਾਂ ਉਹ ਤੇ 6-7 ਸਟੈਂਡਰਡ ਤੇ ਇਹਨਾਂ ਦੇ ਗੇਟ ਤੇ ਅੱਗੇ ਲੱਗੇ ਹੋਏ ਪਿੱਛੇ ਸਟਾਲਸ ਤੇ ਲੱਗੇ ਹੋਏ ਆ ਸਰ ਹੁੰਦਾ ਕਿ ਵਰਬਲੀ ਚੱਲ ਜਾਂਦਾ ਕੰਮ ਸਰ ਨਹੀਂ ਵਰਬਲੀ ਕੋ ਚੱਲਦਾ ਸਰ ਰਿਟਨ ਚੱਲ ਸਰ ਸਰ ਘੱਟ ਸੀ ਮੈਂ ਚੈਕਿੰਗ ਕੀਤੀ ਸਰ ਤਾਂ ਮੈਨੂੰ ਲੱਗਿਆ ਘੱਟ ਹੈ ਮੈਨੂੰ ਦੇਖੋ ਸਾਨੂੰ ਨਹੀਂ ਪਤਾ ਮੇਲੇ ਚ ਕਿੰਨਾ ਲੱਗਣਾ ਹੈ ਮੇਲੇ ਦੀ ਪਰਮਿਸ਼ਨ ਹੋ ਗਈ ਮਿਲਿਵਰਨ ਜਰਸੀ ਆ ਕੇ ਚੈੱਕ ਕੀਤਾ ਤਾਂ ਸਾਨੂੰ ਲੱਗਿਆ ਵੀ ਕੁਆਂਟੀਟੀ ਉਹਦੇ ਘੱਟ ਹੈ ਅਸੀਂ ਉਹਨਾਂ ਨੂੰ ਕਹਿਤਾ ਸੀ ਸਰ ਜੀ ਚੈਕਿੰਗ ਕੀਤੀ ਸੀ ਸਰ ਜੀ ਸਵੇਰੇ ਕੀਤੀ ਸੀ ਗੱਲਬਾਤ ਹੋਈ ਸੀ ਪ੍ਰਸ਼ਾਸਨ ਨਾਲ ਸਰ ਉਹ ਮੇਰੇ ਫੋਨ ਤੇ ਗੱਲ ਕੀਤੀ ਸੀ ਉਹ ਕਹਿੰਦੇ ਸੀ ਚੰਡੀਗੜ੍ਹ ਹੈ ਜੀ ਤੇ ਸਾਡੇ ਉਹਦੇ ਬੰਦੇ ਹੈਗੇ ਬਸ ਮੰਨੋ ਸਾਡੇ ਰਿਕਾਰਡ ਦੇ ਅਨੁਸਾਰ ਕਿੰਨੀਆਂ ਦੀ ਟੈਂਸ਼ਨ ਕਿੰਨੇ ਲਾਏ ਗਈ ਹੈ ਸਰ ਮੇਰੇ ਹਿਸਾਬ ਚ ਆ ਗਿਆ ਵੀ 10 ਤੋਂ 12 ਸਿਲੰਡਰ ਲੱਗੇ ਹੋਏ ਆਂਦੇ ਸਰ ਨਹੀਂ ਸਾਡੇ ਵੱਲੋਂ ਅਸੀਂ ਇਹਨਾਂ ਨੂੰ ਕਹਿ ਦਿੰਦੇ ਆ ਵੀ ਆਪ ਪ੍ਰਬੰਧ ਤੁਸੀਂ ਆਪਣੇ ਪੱਧਰ ਤੇ ਕਰਨੇ ਆ ਦੇਖੋ ਜੇ ਅਸੀਂ ਜਗਾ ਜਗਾ ਫਾਇਰ ਗੇਟ ਇੰਸਟਾਲ ਕਰਦੇ ਰਹੀਏ ਤਾਂ ਸ਼ਹਿਰ ਨੂੰ ਅਸੀਂ ਕਿਵੇਂ ਸੁਰੱਖਿਆ ਦਵਾਂਗੇ ਸਰ ਇੱਥੇ ਕੋਈ ਹੈ ਜੀ ਜਿਹੜਾ ਹੁਣ ਤੁਹਾਨੂੰ ਮਿਲੇ ਜਾਂ ਤੁਹਾਨੂੰ ਮਿਲੇ ਸਰ ਮੈਨੂੰ ਕੋਈ ਨਹੀਂ ਮਿਲਿਆ ਜੀ ਹਲ ਤੱਕ ਤਾਂ ਸਰ ਐਟੀ ਵਟੀ ਗੱਲ ਹੋ ਗਈ ਹੈ ਕੋਈ ਕੋਈ ਸਰ ਦੇਖੋ ਇਸ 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 ਮਾਮਲੇ ਮੈਂ ਕੁਛ ਨਹੀਂ ਦੱਸ ਸਕਦਾ ਜੀ ਮਿਲਿਆ ਨਹੀਂ ਆਇਆ ਨਹੀਂ ਜੀ ਸਰ ਜੀ ਸਰ ਜੀ ਸਰ ਜੀ ਸਰ ਐਂਟਰੀ ਗੇਟ ਕਿੰਨੇ ਨੇ ਤੇ ਐਗਜ਼ਿਟ ਸਰ ਐਂਟਰੀ ਗੇਟ ਚਾਹੀ ਇੱਕ ਰੱਖ ਲੈਣ ਠੀਕ ਹੈ ਉਹ ਸਫੀਸ਼ੀਐਂਟ ਗੇਟ ਆ ਚੌੜਾਈ ਗੇਟ ਠੀਕ ਹੈ ਐਗਜ਼ਿਟ ਗੇਟ ਐਮਰਜੈਂ ਇਹਨਾਂ ਨੇ ਇੱਕ ਰੱਖਿਆ ਹੋਇਆ ਐਮਰਜੈਂਸੀ ਐਗਜ਼ਿਟ ਕੀ ਕਰਦੇ ਆ ਮੇਲਿਆਂ ਚ ਜੇ ਕੋਈ ਐਸੀ ਇਨਸੀਡੈਂਟ ਹੁੰਦਾ ਤਾਂ ਪਿੱਛੇ ਇਹਨਾਂ ਦੇ ਕੱਚੇ ਲੱਗੇ ਟੀਨ ਲੱਗੇ ਹੋਏ ਆ ਉਹਨਾਂ ਹਟਾ ਦਿੱਤਾ ਜਾਂਦਾ ਉਹ ਐਮਰਜੈਂਸੀ ਐਗਜ਼ਿਟ ਬਣਾ ਦਿੰਦੇ ਆ ਯਾਨੀ ਕਿ ਬਸ ਵਾਲਾ ਕੰਮ ਆ ਵੀ ਜੇ ਬਸ ਪਾਲਟੇ ਕੀ ਸ਼ੀਸ਼ਾ ਤੋੜਾਂਗੇ ਫਿਰ ਬਸ ਨਹੀਂ ਸਰ ਨਹੀਂ ਬਸ ਵਾਲਾ ਕੰਮ ਨਹੀਂ ਹੁੰਦਾ ਸਰ ਇਹਨਾਂ ਨੇ ਆਪਣੀ ਸਿਕਿਉਰਟੀ ਵੀ ਦੇਖਣੀ ਹੁੰਦੀ ਆ ਦੇਖੋ ਜੀ ਸਰ ਬੱਚੇ ਭੱਜਣਾ ਬੱਚੇ ਪਹਿਲਾਂ ਟੀਮ ਨੂੰ ਪਟਣਗੇ ਸਰ ਐਗਜ਼ਿਟ ਗੇਟ ਵੱਡਾ ਹੈਗਾ ਇਹਨਾਂ ਦਾ ਬਹੁਤ ਵੱਡਾ ਗੇਟ ਹੈ ਐਗਜ਼ਿਟ ਗੇਟ ਹੈ ਸੁਣੋ ਨਹੀਂ ਮੈਂ ਦੇਖੋ ਤੁਸੀਂ ਕਹਿ ਰਹੇ ਹੋ ਕਿ ਜਿਹੜਾ ਬਾਹਰਲਾ ਗੇਟ ਹੈ ਉਹ ਠੀਕ ਹੈ ਐਗਜ਼ਿਟ ਗੇਟ ਐਗਜ਼ਿਟ ਗੇਟ ਇਹਨਾਂ ਨੇ ਰੱਖਿਆ ਸੀ ਦੋ ਕੰਨੇ ਆ ਐਮਰਜੈਂਸੀ ਐਗਜ਼ਿਟ ਵੀ ਹੁੰਦਾ ਇਹਨਾਂ ਦੇ ਐਮਰਜੈਂਸੀ ਐਗਜ਼ਿਟ ਪਿੱਛੇ ਰੱਖਿਆ ਹੋਆ ਸੀਗਾ ਨਹੀਂ ਨਿਯਮ ਇਹਨਾਂ ਨੇ ਛਿੱਕੂ ਟੰਗੇ ਹੋਏ ਨੇ ਸਰ ਸਰ ਦੇਖੋ ਪਿੱਛੇ ਵੀ ਐਗਜ਼ਿਟ ਗੇਟ ਹੈ ਬਿਲਕੁਲ ਗਲਤ ਹੈ ਪਿੱਛੇ ਐਗਜ਼ਿਟ ਗੇਟ ਹੈ ਨਹੀਂ ਹੈ ਜੀ ਸਰ ਨਹੀਂ ਹੈ ਨਹੀਂ ਬਿਲਕੁਲ ਸਰ ਸਰ ਅਸੀਂ ਮੈਂ ਦੱਸ ਰਿਹਾ ਮੈਂ ਸਵੇਰੇ ਕੱਕੇ ਗਿਆ ਇਹਨਾਂ ਨੂੰ ਜਿਹੜੀ ਜਿਹੜੀ ਮੈਨੂੰ ਕਮੀਆਂ ਲੱਗੀਆਂ ਸੀ ਮੈਂ ਦੱਸ ਗਿਆ ਸੀ ਨਾ ਜੇ ਹੁਣ ਕਮੀਆਂ ਪੂਰੀਆਂ ਨਹੀਂ ਹੋਈਆਂ ਤੇ ਤੁਸੀਂ ਸਰ ਦੇਖੋ ਮੈਨੂੰ ਹੁਣ ਜੇ ਹੁਣ ਤਾਂ ਕਾਰਵਾਈ ਕਰਾਂਗੇ ਜਿਹੜੀ ਸਾਡੀ ਨੋਮਜ਼ੀਰ ਸਾਹਿਬ ਜਿਹੜੀ ਪ੍ਰਸ਼ਾਸਨ ਸਾਨੂੰ ਦੱਸੂਗਾ ਤਾਂ ਅਸੀਂ ਉਹ ਕਾਰਵਾਈ ਕਰਾਂਗੇ ਦਾਦੀ ਕਿ ਅਕਸਰ ਹੀ ਜਿਹੇ ਮੇਲਿਆਂ ਦੇ ਵਿੱਚ ਕੋਈ ਨਾ ਕੋਈ ਕਟੜਨਾ ਦੇਖਣ ਨੂੰ ਮਿਲਦੀ ਹੈ ਪਹਿਲਾਂ ਵੀ ਇੱਕ ਚੰਡੋਲ ਟੁੱਟ ਜਾਂਦਾ ਜਿਸ ਦੁਕਾਨ ਕਾਫੀ ਬੱਚੇ ਨੇ ਕਾਫੀ ਪਰਿਵਾਰ ਨੌਜਵਾਨ ਨੇ ਜਾਂ ਕਾਫੀ ਵਿਅਕਤੀ ਨਿਰਜਖਮੀ ਹੋ ਜਾਂਦੇ ਨੇ ਫਿਲਹਾਲ ਹੋਣਾ ਜਿਹੜਾ ਮਾਮਲਾ ਪਟਾੜੇ ਹੋਇਆ ਪਰ ਇਸ ਦੇ ਵਿੱਚ ਕਿਤੇ ਨਾ ਕਿਤੇ ਜਿਹੜਾ ਜਾਨੀ ਨੁਕਸਾਨ ਹੋਣ ਤੋਂ ਬਚਾਰਿਆ ਵੱਡਾ ਹਾਸਾ ਹੋਣ ਤੋਂ ਬਚ ਗਿਆ ਕਿਉਂਕਿ ਜੇਕਰ ਚਲ ਦੋ ਔਰਤਾਂ ਜਖਮੀ ਹੋਈਆਂ ਨੇ ਉਹਨਾਂ ਦਾ ਹਾਲਤ ਵੀ ਸਹੀ ਦਸੀਏ ਪਰ ਕਿਤੇ ਨਾ ਕਿਤੇ ਜਿਵੇਂ ਚੰਡੋਲ ਟੇਰ ਕੋਈ ਨਹੀਂ ਵੱਡਾ ਜਿਹੜਾ ਹਾਸਾ ਵਾਪਰ ਸਾਡੀ ਜਿਹੇ ਦੇ ਵਿੱਚ ਚਾਹੀਦਾ ਕਿ ਪ੍ਰਸ਼ਾਸਨ ਨੂੰ ਜਿਹੜੇ ਜਿਹੇ ਝੂਟੇ ਚੰਡੋਲ ਲੱਗਦੇ ਨੇ ਉਹਨਾਂ ਦੀ ਪੂਰੀ ਤਰ੍ਹਾਂ ਚੈਕਿੰਗ ਕਰਨ ਤੋਂ ਬਾਅਦ ਹੀ ਉਹਨਾਂ ਨੂੰ ਪਾਸ ਕੀਤਾ ਜਾਵੇ ਕਿਉਂਕਿ ਕਿਤੇ ਨਾ ਕਿਤੇ ਇਹਨਾਂ ਦੇ ਉੱਤੇ ਲੋਕਾਂ ਦੀ ਜ਼ਿੰਦਗੀ ਲੜਕੀ ਦੇ ਲੋਗ ਹ ਉਹ ਮੇਲਿਆਂ ਦੇ ਵਿੱਚ ਜਾਂਦੇ ਹਨ ਪਰ ਕਿਤਨਾ ਜਦੋਂ ਜੇ ਹਾਦਸਾ ਵਾਪਰ ਜਾਂਦਾ ਤਾਂ ਉਹਨਾਂ ਦਾ